ਚਾਰ ਦਿਨ ਤਾਂ ਬਾਂਦਰੀ ਨੱਚਦੀ ਹੁੰਦੀ, ਹਾਂਜੀ, ਫਿਰ ਹਟ ਜਾਂਦੀ।
ਨੱਚਦੀ ਹੁੰਦੀ ਆ ਚਾਰ ਦਿਨ, ਫਿਰ ਹਟ ਜਾਂਦੀ ਹੈ, ਹਟਾ ਦਾਂਗੇ।
ਹਾਂ।
ਲਓ ਵੀ ਦੋਸਤੋ, ਖਨੌਰੀ ਬਾਡਰ ਤੇ ਬੈਠੇ ਆ, ਜਿਹੜਾ ਕਿਸਾਨ ਮੋਰਚਾ ਲੱਗਿਆ ਹੋਇਆ ਤੁਹਾਨੂੰ ਪਤਾ ਹੀ ਹੈ ਨਾ। ਤੇ ਆਪਾਂ ਬਾਪੂ ਜੀ ਨਾਲ ਕਰਦੇ ਆ ਗੱਲਬਾਤ। ਇੱਧਰ ਦੇਖ ਸਕਦੇ ਸ਼ਾਮ ਦਾ ਵੇਲਾ ਹੋ ਗਿਆ ਤੇ ਆਲੂਆਂ ਦੇ ਵਿੱਚ ਮਸਾਲਾ ਭਰਿਆ ਜਾ ਰਿਹਾ, ਤੇ ਪੁੱਛਦੇ ਆ ਬਾਈ ਕੀ ਹਨਾ ਇਹ ਹੋ ਰਿਹਾ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹੁਣ ਫਿਰ ਸ਼ਾਮ ਦਾ ਵੇਲਾ ਹੋ ਗਿਆ ਤੇ ਰੋਟੀ ਪਾਣੀ ਦਾ ਹੋ ਗਿਆ ਟਾਈਮ ਹੈ, ਤੇ ਆਹ ਫਿਰ ਕੀ ਬਣਾ ਰਹੇ ਆ ਨੌਜਵਾਨ?
ਹਾਂਜੀ। ਇਹ ਬੈਠੇ ਬੈਠੇ ਕਹਿੰਦੇ ਵੀ ਕਈ ਦਿਨ ਹੋ ਗਏ ਆ, ਇੱਥੇ ਵਾਧੂ ਆ ਰਿਹਾ ਲੰਗਰ, ਤੇ ਅੱਜ ਆਪਾਂ ਆਪਦੀ ਸਬਜ਼ੀ ਬਣਾਈਏ।
ਠੀਕ ਹੈ ਜੀ, ਆਪਦੀ ਸਬਜ਼ੀ ਬਣਾਈ ਗਿਆ।
ਹਾਂ, ਮੈਂ ਕਿਹਾ ਫਿਰ ਅੱਜ ਆਪਾਂ ਮੇਰੇ ਆਖੇ ਲੱਗੂ ਤਾਂ ਐਂ ਬਣਾ ਲਓ।
ਠੀਕ ਹੈ, ਇਹ ਫਿਰ ਕਿੱਥੋਂ ਸਿੱਖਿਆ?
ਇਹ ਤਾਂ ਸਾਡਾ ਪੁਰਾਣਾ ਵਿਰਸਾ ਹੈ, ਬਹੁਤ ਜ਼ਿਆਦਾ ਪੁਰਾਣਾ।
ਪੁਰਾਣਾ ਵਿਰਸਾ। ਪਿੰਡ ਕਿਹੜਾ ਬਾਪੂ?
ਝੰਡਾ ਕਲਾਂ, ਮਾਨਸਾ ਜ਼ਿਲ੍ਹਾ।
ਇਹ ਕਿ ਮਾਨਸਾ 'ਚ ਪੈ ਗਿਆ। ਠੀਕ ਆ। ਅੱਛਾ, ਇਹ ਮਾਨਸੇ ਵਾਲਿਆਂ ਦੀ ਰੈਸਪੀ ਅੱਜ ਦੱਸੀ ਹੈ।
ਹਾਂਜੀ, ਸਰਦੂਲਗੜ੍ਹ। ਹਾਂਜੀ, ਇਹ ਤਾਂ ਤੁਸੀਂ ਇੱਕ ਇੱਕ ਖਾ ਕੇ ਜਾਇਆ ਸਾਡੇ ਤੋਂ ਮੁੜਦੇ।
ਠੀਕ ਆ। ਅੱਛਾ, ਖਾ ਪਿਆਰ ਨਾਲ ਖਵਾਉਣਾ ਤਾਂ ਜ਼ਰੂਰ ਖਾ ਕੇ ਜਾਵਾਂਗੇ, ਪਿਆਰ ਨਾਲ ਖਵਾਉਣਾ।
ਪਿਆਰ ਨਾਲ ਖਵਾਵਾਂਗੇ, ਪਿਆਰ ਨਾਲ, ਬਹੁਤ ਪਿਆਰ।
ਤੇ ਬਾਪੂ ਫਿਰ ਕਿਵੇਂ ਆ ਐਤਕੀ? ਫਿਰ ਮੋਦੀ ਫੇਰ ਮੁੱਕਰ ਗਿਆ?
ਇਹ ਇਹ ਤਾਂ ਸਿਆਸੀ ਲੋਕ ਸਦਾ ਮੁੱਕਰਦੇ ਹੁੰਦੇ ਨੇ ਸ਼ੁਰੂ ਤੋਂ, ਅੱਜ ਨਹੀਂ, ਪਰ ਇਹ ਜ਼ਿਆਦਾ ਫਿਰਤੂ ਹੈ।
ਮੁੱਕਰਦੇ ਹੀ ਹੁੰਦੇ ਸ਼ੁਰੂ ਤੋਂ, ਅੱਜ ਨਹੀਂ। ਨਹੀਂ, ਆਪਾਂ ਤਾਂ ਹੁਣ ਫਿਰ ਦੀਨਮਾਨ ਤੇ ਖੜੇ ਸੀ, ਇਹਨੇ ਜਿਵੇਂ ਕਹਿਤਾ ਆਪਾਂ ਮੰਨ ਕੇ ਮੁੜਿਆ ਸੀ ਹਨਾ।
ਆਪਾਂ ਤਾਂ ਮੰਨ ਕੇ ਮੋੜਾ ਹੈ, ਪਰ ਇਹ ਇਹਨੇ ਤਾਂ ਨਹੀਂ ਸਮਝਿਆ ਵੀ
ਆਪਾਂ ਜਵਾਨ ਤੇ ਖੜੇ ਰਹੇ ਆ, ਇਹਨੇ ਜਵਾਨ ਨਹੀਂ ਹੋ ਰੱਖੀ, ਬੇਜਵਾਨੇ ਲੋਕ ਆ।
ਬਿਲਕੁਲ ਇਹ ਬੇਜ਼ਬਾਨੇ ਲੋਕ ਨੇ। ਹਾਂਜੀ,
ਤੇ ਹੁਣ ਫਿਰ ਐਤਕੀ ਜੇ ਹੁਣ ਆਪਾਂ ਪਹੁੰਚਣਾ ਦਿੱਲੀ ਦੀ ਹਿੱਕ ਤੇ, ਫੇਰ ਬਰੂਹਾਂ ਤੇ ਜਾਣਾ ਹੈ,
ਇਹ ਜਦੋਂ ਸਾਡੀ ਹਾਈ ਕਮਾਂਡ ਕਵੇਗੀ ਨਾ, ਉਦੋਂ ਤੁਰਾਂਗੇ।
ਉਦੋਂ ਤੁਰਨਾ। ਠੀਕ ਆ, ਉਹਨਾਂ ਚਿਰ ਬੈਠੇ ਆ ਇੱਥੇ ਸ਼ਾਂਤਮਈ ਮਾਹੌਲ ਨਾਲ।
ਬਿਲਕੁਲ, ਉਹਨਾਂ ਚਿਰ ਬੈਠੇ ਆ। ਹਾਂਜੀ, ਉਹ
ਤੇ ਗਾਂਹ ਫਿਰ ਮਾਰ ਕੇ ਆਂਦਾ ਹੀ ਗੇੜਾ, ਉੱਥੇ ਤਾਰਾਂ ਹੀ ਲਾਈ ਬੈਠੇ ਆ।
ਉਹ ਤਾਰਾਂ ਤੂਰਾਂ ਸਾਡਾ ਮਾਲਕ ਇਕੱਠੀਆਂ ਕਰ ਦੇਗਾ ਸਾਰੀਆਂ ਜਿੱਦਣ ਉਹ ਹਾਂਜੀ,
ਜਦੋਂ ਹੋ ਗਏ ਸਿੱਧੇ ਤੇ ਰਾਹ ਦੇ ਦੇਣਾ ਮਾਲਕ ਨੇ ਆਪ ਹੀ ਹੈ,
ਮੈਂ ਬਿਲਕੁਲ ਰਸਤੇ ਪੱਧਰੇ ਹੋ ਜਾਂਦੇ ਆ ਫਿਰ।
ਪੱਧਰੇ ਹੋਏ ਨੇ।
ਹਾਂਜੀ,
ਹੁਣ ਤਾਂ ਉਹ ਫਿਰ ਚਾਂਬਲੇ ਬੈਠੇ ਮਾਰਦੇ ਉਧਰੋਂ ਛਾਲਾਂ ਹੀ ਚੀਕਾਂ ਹੀ, ਮੈਂ ਵੇਖ ਕੇ ਆਇਆ ਸੀ, ਕਹਿੰਦੇ ਅਸੀਂ ਆਏ ਆ।
ਕੋਈ ਨਹੀਂ ਕੋਈ ਨਹੀਂ, ਮਾਰ ਲੈਣ ਦੇ, ਮਾਰ ਲੈਣ ਦੇ। ਚਾਰ ਦਿਨ ਤਾਂ ਬਾਂਦਰੀ ਨੱਚਦੀ ਹੁੰਦੀ।
ਨੱਚਦੀ ਹੁੰਦੀ ਆ ਚਾਰ ਦਿਨ, ਫਿਰ ਹਟ ਜਾਂਦੀ ਹੈ, ਹਟਾ ਦਾਂਗੇ।
ਹਾਂਜੀ, ਫਿਰ ਹਟ ਜਾਂਦੀ। ਹਾਂ,
ਪਹਿਲਾਂ ਵੀ ਐਂ ਮਾਰਦੇ ਸੀ ਚੀਕਾਂ, ਪਹਿਲਾਂ ਵੀ ਐਂ।
ਪਹਿਲਾਂ ਵੀ ਆਈ ਮਾਰਦੇ ਹਨਾ। ਤੇ ਫਿਰ ਐਤਕੀ ਦਿੱਲੀ ਦੀਆਂ ਬਰੂਹਾਂ ਤੇ ਕਿੱਦੇ ਲੱਗਦਾ ਵੀ ਫਿਰ ਦੋ ਚਾਰ ਦਿਨਾਂ 'ਚ ਹੀ ਮੈਨੂੰ ਤਾਂ ਦਿਸੀ ਜਾਂਦਾ ਕੰਮ ਹਨਾ।
ਇਹ ਬਾ ਗੱਲ ਅਸਲ ਜਿਹੜੀ ਹੈ ਨਾ, ਜੇ ਤਾਂ ਆਪਾਂ ਸਹੀ ਮਾਇਨੇ ਚੱਲਣਾ ਤੇ ਫਿਰ ਹਾਈ ਕਮਾਂਡ ਨਾਲ ਚੱਲਣਾ ਪਏਗਾ।
ਹਾਂਜੀ, ਹਾਈ ਕਮਾਂਡ ਨਾਲ ਚੱਲਣਾ ਪੈਣਾ।
ਜੇ ਅਸੀਂ ਆਪਦੀ ਮਨਮਰਜ਼ੀ ਕਰਾਂਗੇ ਤੇ ਫਿਰ ਹਾਈ ਕਮਾਂਡ ਨਹੀਂ ਸਾਨੂੰ ਸੰਭਾਲ ਸਕਦੀ।
ਹਾਂ, ਜਾਣੀ ਕਿ ਨੁਕਸਾਨ ਨਹੀਂ ਆਪਾਂ ਕਿਸੇ ਦੇ ਵੀ ਨੌਜਵਾਨ ਦਾ ਕਰਾਉਣਾ।
ਨਾ ਜੀ ਨਾ, ਕਿਸੇ ਦੀ ਜਾਨ ਚਲੀ ਗਈ ਉਹ ਪੂਰੀ ਨਹੀਂ ਹੋਣੀ, ਕਿਸੇ ਦਾ ਘਰ ਬਰਬਾਦ ਹੋ ਜੇ ਉਹ ਪੂਰਾ ਨਹੀਂ ਹੋਣਾ।
ਹੂੰ, ਉਹ ਪੂਰੀ ਨਹੀਂ ਹੁੰਦੀ, ਉਹ ਪੂਰਾ ਨਹੀਂ ਹੋਣਾ।
ਅਸੀਂ ਉਸ ਗੱਲ ਨੂੰ ਸਮਝਣਾ, ਲੜਾਈਆਂ ਲੜਦੇ ਹੀ ਰਹਿਣਾ।
ਹੂੰ, ਲੜਾਈਆਂ ਆਪਾਂ ਸ਼ੁਰੂ ਤੋਂ ਹੀ ਲੜਦੇ ਆਏ ਆ ਨਾ, ਆਪਣੀ ਕੌਮ ਦੀ ਤਰਾਸਦੀ ਰਹੀ ਹੈ ਇਹ।
ਹਾਂ, ਸ਼ੁਰੂ ਤੋਂ ਬਿਲਕੁਲ ਜੀ ਬਿਲਕੁਲ। ਸਾਡਾ ਪੰਜ ਸੌ ਸਾਲ ਦਾ ਇਤਿਹਾਸ ਏ।
ਹੂੰ
ਪੰਜ ਸੌ ਸਾਲ 'ਚ ਅਸੀਂ ਲੜਾਈਆਂ ਹੀ ਲੜੀਆਂ ਨੇ, ਸਾਡੇ ਗੁਰੂਆਂ ਨੇ ਲੜੀਆਂ ਤੇ ਗੁਰੂਆਂ ਤੋਂ ਬਾਅਦ ਸਿੱਖਾਂ ਨੇ ਲੜੀਆਂ ਸ਼ੁਰੂ ਕਰਤੀਆਂ।
ਹੂੰ ਹੂੰ ਸਰਕਾਰਾਂ ਨਾਲ ਐਤਕੀ ਫਿਰ ਐਤਕੀ ਪੱਕਾ ਕੰਮ ਕਰਾ ਕੇ ਲਿਆਉਣਾ, ਐਤਕੀ ਲਿਖਾ ਕੇ ਲਿਆਉਣਾ, ਐ ਉਦੋਂ ਮੁੜਨਾ ਪਿਆ ਐਤਕੀ, ਕਿਉਂਕਿ ਇਹਨਾਂ ਦਾ ਫੇਰ ਕੀ ਪਤਾ, ਇਹਨਾਂ ਦਾ ਫਿਰ ਮੁੱਕ ਮਰੇ ਮੁੱਕਰੇ ਦਾ ਇਲਾਜ ਹੀ ਕੋਈ ਨਹੀਂ।
ਸਰਕਾਰਾਂ ਨਾਲ ਹੀ ਲੜੇ ਆ, ਸ਼ੁਰੂ ਤੋਂ ਲੈ ਕੇ ਸਰਕਾਰਾਂ ਨਾਲ ਲੜੇ ਆ। ਅੱਜ ਵੀ ਐਤਕੀ ਲਿਖ ਕੇ ਜਦੋਂ ਲਾਗੂ ਹੋ ਗਿਆ ਫਿਰ ਮੁੜਾਂਗੇ। ਨਾ ਜੀ, ਇਹ ਮੁੱਕਰਨ ਵਾਲੇ ਲੋਕ ਨੇ, ਕੁਝ ਹੁੰਦੇ ਨੇ, ਇਹਨਾਂ ਦਾ ਕੋਈ ਫਰਕ ਨਹੀਂਗਾ।
ਠੀਕ ਆ, ਠੀਕ ਆ। ਤੇ ਫਿਰ ਬਾਪੂ ਆਹ ਹੁਣ ਮੰਨ ਕੇ ਚੱਲੋ ਜਿਵੇਂ ਆਲੂ ਵਾਲੀ, ਤੇ ਫਿਰ ਰੋਟੀ ਪਾਣੀ ਫਿਰ ਜਿਵੇਂ ਉੱਥੋਂ ਲੰਗਰ ਵੀ ਆ ਜਾਂਦਾ, ਤੇ ਮੈਂ ਸੁਣਿਆ ਕਹਿੰਦੇ ਵੀ ਆਪ ਵੀ ਬਾਈ ਆ ਲੱਗਿਆ ਪਿਆ, ਫਿਰ ਆਪ ਬਣਾ ਲੈਂਦੇ ਕਿ ਮਸਾਲੇ ਮਸੂਲੇ ਤੇਜ਼ ਕਰਕੇ ਫਿਰ?
ਨਹੀਂ, ਜੇ ਤਾਂ ਲੰਗਰ ਅਸੀਂ ਲਿਆ ਉੱਥੋਂ ਫਿਰ ਉਵੇਂ ਹੀ ਛਕਣਾ, ਉਹ ਠੰਡਾ ਹੋਵੇ ਤੱਤਾ ਹੋਵੇ ਉਵੇਂ ਹੀ ਛਕ ਲੈਂਦੇ ਹਾਂ।
ਹੂੰ ਹੂੰ ਫਿਰ ਉਵੇਂ ਛਕਣਾ, ਉਵੇਂ ਛਕ ਲਈਦਾ।
ਹਾਂਜੀ,
ਤੇ ਜੇ ਚੱਲ ਲੱਗੇ ਵੀ ਹਾਂ ਅੱਜ ਬਾਹਲੇ ਮਸਾਲੇ ਜੇ ਖਾ ਲਿਆ, ਤੇ ਫਿਰ ਆਪਦਾ ਬਣਾ ਲਈਦਾ।
ਨਾ ਨਾ, ਅੱਜ ਹੀ ਬਣਾਇਆ ਸੀ ਇੱਥੇ।
ਇਹ ਤਾਂ ਅੱਜ ਹੀ ਬਣਾਇਆ ਹੈ।
ਇਹ ਅੱਜ ਹੀ ਬਣਾਇਆ,
ਹਾਂ, ਪਹਿਲਾਂ ਨਾਲ ਦੇ ਪਿੰਡ ਨੇ ਜਾਂ ਹੋਰ ਵੀਰ ਸੱਜਣ ਜਿਹੜੇ ਆਉਂਦੇ
ਹਾਂਜੀ,
ਉਹ ਫੜਾ ਜਾਂਦੇ ਆ।
ਨੇ ਸਾਰੇ ਦੇ ਕੇ ਜਾਂਦੇ ਆ। ਅੱਜ ਅਸੀਂ ਆਖਿਆ ਆਪਦੀ ਰਸਤ ਨੂੰ ਵੀ ਹੱਥ ਲਾ ਲਈਏ,
ਹਾਂ, ਇਹ ਹਰਿਆਣੇ ਵਾਲੇ ਫਿਰ ਵੀਰ ਦਿੰਦੇ ਆ ਪੂਰਾ ਸਾਥ ਇੱਥੇ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਪੂਰਾ ਸਾਥ ਹੈ। ਲੱਸੀ ਲੁੱਸੀ ਮੈਂ ਸੁਣਿਆ ਹਰਿਆਣਵੇ ਛਾਛ ਕਹਿੰਦੇ ਆ ਜਿਹੜੇ।
ਪੂਰਾ ਇੱਕ ਨੰਬਰ। ਮੈਂ ਨਾ ਬਹੁਤ ਜ਼ਿਆਦਾ। ਵੇਖੋ, ਇੱਕ ਬੜੀ ਸਿਆਣਪ ਏ ਸਾਡੀ ਜਿਹੜੀ ਨਵਿਆਂ ਪੋਚ ਏ, ਉਹ ਬੱਚੇ ਆਉਂਦੇ ਨੇ, ਦੁੱਧ ਲੈ ਕੇ ਆਉਂਦੇ ਨੇ, ਲੱਸੀ ਲੈ ਕੇ ਆਉਂਦੇ, ਪ੍ਰਸ਼ਾਦੇ ਲੈ ਕੇ ਆਉਂਦੇ ਨੇ, ਨਾਲ ਉਹ ਕੀ ਬੋਲਦੇ ਨੇ?
ਹਾਂਜੀ ਹਾਂਜੀ ਹੂੰ ਹੂੰ
ਪੰਜਾਬ ਹਰਿਆਣਾ ਭਾਈਚਾਰਾ, ਸਾਡਾ ਵੀ ਭਾਈਚਾਰਾ, ਅਸੀਂ ਭਾਈ ਭਾਈ ਹਾਂ।
ਪੰਜਾਬ ਭਾਈਚਾਰਾ। ਠੀਕ ਆ
ਸਰਕਾਰਾਂ ਸਾਨੂੰ ਨਖੇੜਦੀਆਂ, ਅਸੀਂ ਇੱਕੋ ਕੁਛ ਹਾਂ।
ਠੀਕ ਆ। ਸਰਹੱਦਾਂ ਬਣਾਤੀਆਂ ਪਰ ਆਪਣੇ ਦਿਲਾਂ 'ਚ ਨਹੀਂ ਸਰਹੱਦਾਂ ਬਣਾ ਸਕਦੇ ਉਹ।
ਦਿਲਾਂ 'ਚ ਨਹੀਂ, ਦਿਲਾਂ 'ਚ ਨਹੀਂ।
ਹਾਂ, ਉੱਡ ਕੇ ਮਿਲਦੇ, ਮੈਂ ਵੇਖਿਆ ਇੱਥੇ ਆਪਣੇ ਤਾਊ ਵਰਗੇ ਫਿਰਦੇ ਆ,
ਬਿਲਕੁਲ ਜੀ ਬਿਲਕੁਲ। ਇੱਥੇ ਵੀ ਸਾਡੀ ਇੰਨੀ ਇੱਜ਼ਤ ਕਰਦੇ ਆ ਜਿਹੜੇ ਬੱਚੇ ਆਉਂਦੇ, ਬਹੁਤ ਜ਼ਿਆਦਾ ਇੱਜ਼ਤ ਕਰਦੇ।
ਪੂਰੀ ਜ਼ਿਆਦਾ ਇੱਜ਼ਤ ਕਰਦੇ ਆ।
ਬਿਲਕੁਲ, ਅਸੀਂ ਵੀ ਕਰਨੇ ਉਹਨਾਂ ਦੀ।
ਠੀਕ ਆ ਠੀਕ ਆ ਬਾਪੂ, ਤੇ ਉਤਸ਼ਾਹ ਪੂਰਾ ਫਿਰ ਹੈ?
ਪੂਰਾ ਜੀ ਪੂਰਾ, ਮਾਲਕ ਦੀ ਮਿਹਰ ਏ।
ਪੂਰਾ ਮਾਲਕ ਦੀ ਮਿਹਰ ਹੈਗੀ। ਤੇ ਠੀਕ ਆ, ਬਾਕੀ ਮੈਂ ਕਹੂੰਗਾ ਵੀ ਜਿਹੜੇ ਹੈਗੇ ਨੌਜਵਾਨ ਹਨਾ, ਉਹ ਵੀ ਅੱਗੇ ਅੱਗੇ ਜ਼ਰੂਰ ਘਰ ਚੋਂ ਉੱਠ ਕੇ ਆਵੇ ਹਨਾ, ਪਹੁੰਚਣ ਸਾਰੇ ਇੱਥੇ।
ਹਾਂ, ਜਿਹੜੇ ਨੌਜਵਾਨ ਨੇ ਆਉਣ, ਸੂਝ ਨਾਲ ਕੰਮ ਕਰਨ, ਬੇਰ ਬੇਸੂਝਾ ਨਾ ਕਰਨ, ਹੁੱਲੜਬਾਜੀ ਨਹੀਂ ਕਰਨੀ, ਨੁਕਸਾਨ ਹੁੰਦਾ ਹੁੰਦਾ।
ਹੂੰ ਸੂਈ ਨਾਲ ਕੰਮ ਕਰਨ, ਹੁੱਲੜਬਾਜੀ ਨਹੀਂ ਕਰਨੀ ਆਪਾਂ, ਨੁਕਸਾਨ ਹੁੰਦਾ ਉਹ 'ਚ।
ਹਾਂਜੀ, ਅਸੀਂ ਸ਼ਾਂਤਮਈ ਲੋਕ ਹਾਂ, ਜਦੋਂ ਸਿਰ ਤੋਂ ਪਾਣੀ ਟੱਪਦਾ ਫਿਰ ਅਸੀਂ।
ਜਦੋਂ ਜਾਣੀ ਕਿ ਜਿਹੜੀ ਹੂੰ ਜਦੋਂ ਕਲਾ ਵਰਤਣੀ ਉਦੋਂ ਮਹਾਰਾਜ ਨੇ ਸਾਥ ਹੋ ਗਿਆ, ਆਪ ਹੀ ਟਪਾ ਦੇਣਾ ਆਪਾਂ, ਲੰਘ ਹੀ ਜਾਣਾ ਉਦੋਂ।
ਹਾਂਜੀ, ਹਾਂ ਹਾਂ, ਹਾਂਜੀ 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 ਹਾਂਜੀ, ਉਦੋਂ ਨਹੀਂ ਮੁੜਨਾ, ਇੱਧਰ ਹੀ ਰਹਿਣਗੇ, ਇੱਧਰ ਹੀ ਰਹਿਣਗੇ।
ਜਾਣੀ ਕਿ ਜਾਣਾ ਤਾਂ ਹੈਗਾ ਹੀ ਹੁਣ, ਪਿੱਛੇ ਤਾਂ ਮੁੜਨ ਨਹੀਂ ਲੱਗੇ ਆਪਾਂ। ਟਰੈਕਟਰਾਂ ਦੇ ਮੂੰਹ ਜਿਹੜੇ ਇੱਧਰ ਨੂੰ ਦਿੱਲੀ ਵੱਲ ਨੂੰ ਹੈ, ਇੱਧਰ ਨੂੰ ਰਹਿਣਗੇ। ਤਾਂ ਠੀਕ ਆ ਬਾਪੂ, ਬਹੁਤ ਠੀਕ ਆ, ਵਧੀਆ ਗੱਲ ਕੀਤੀ ਤੇ ਖੁਸ਼ੀ ਹੋਈ ਹੈ ਨਾ ਮਿਲ ਕੇ, ਤੇ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।